ਕਿੰਨੀ ਕੁ ਯਾਦ ਆਉਂਦੀ ਸਿੱਧੂ ਦੀ?
ਬਥੇਰੀ ਆਉਂਦੀ, ਬਹੁਤ ਜ਼ਿਆਦਾ ਆਉਂਦੀ,
ਸਿੱਧੂ ਦੇ ਨਾਲ ਕਿੰਨੀ ਕੁ ਰੌਣਕ ਸੀ ਪਿੰਡ ਦੇ ਵਿੱਚ ਤੇ ਤੁਹਾਡੇ ਕੋਲ ਇੱਥੇ?
ਬਹੁਤ ਜ਼ਿਆਦਾ ਰੌਣਕ ਤੇ। ਜਿਹੇ ਅਸੀਂ ਗੱਲਾਂ ਕਰੀਆਂ ਨੇ ਉਈਆਂ ਹੀ ਉਹ ਕਰੀ ਜਾਂਦਾ।
ਹੂੰ, ਮਹਿਫਲ ਲੱਗੀ ਰਹਿੰਦੀ ਸੀ ਨਾ ਇੱਥੇ।
ਹਾਂ, ਇੱਥੇ ਬੰਦੇ ਵੀ ਤੀ ਬੈਠੇ ਰਹਿੰਦੇ,
ਹੂੰ।
ਹੁਣ ਤਾਂ ਸੁੰਨਾ ਹੋ ਗਿਆ ਡੇਰਾ।
ਬਾਬਾ ਜੀ, ਜਦੋਂ ਮੈਂ ਸਿੱਧੂ ਦਾ ਨਾਮ ਲੈਂਦਾ ਤੁਸੀਂ ਇੱਕਦਮ ਚੁੱਪ ਹੋ ਜਾਂਦੇ ਆ।
ਮਨ ਨਹੀਂ ਗੱਲ ਕਰਦਾ।
ਬਜ਼ੁਰਗ ਦੀਆਂ ਅੱਖਾਂ ਦੇਖ ਸਕਦੇ ਹੋ ਕਿ ਅੱਖਾਂ ਦੇ ਵਿੱਚ ਹੰਝੂ ਕਿਸ ਤਰ੍ਹਾਂ ਉਹਨਾਂ ਨੇ ਪਤਾ ਨਹੀਂ ਆਪਣਾ ਆਪ ਰੋਕਿਆ, ਸ਼ਾਇਦ ਕੈਮਰਾ ਚੱਲਦਾ ਪਿਆ ਹੈ ਤਾਂ ਰੋਕਿਆ ਆਪਣੇ ਆਪ ਨੂੰ। ਅੰਦਰੋਂ ਚੀਸਾਂ ਉੱਠ ਰਹੀਆਂ ਨੇ ਇਹਨਾਂ ਇਹਨਾਂ ਦੇ। ਇਸ ਵਕਤ ਅਸੀਂ ਪਿੰਡ ਮੂਸਾ ਦੇ ਸੈਂਟਰ ਦੇ ਵਿੱਚ ਖੜ੍ਹੇ ਹਾਂ, ਜਿੱਥੇ ਸਿੱਧੂ ਮੂਸੇਵਾਲਾ ਦਾ ਪੁਰਾਣਾ ਘਰ ਹੁੰਦਾ ਸੀ। ਤਾਂ ਇੱਕ ਸਾਈਡ ਤੇ ਤੁਹਾਨੂੰ ਪਹਿਲਾਂ ਦਿਖਾਉਣਾ ਚਾਹੁੰਦੇ ਹਾਂ ਕਿ ਇੱਕ ਆ ਟੋਭਾ ਜਿਹੜਾ ਜਿੱਥੇ ਕਿ ਤੁਸੀਂ ਅ, ਸਿੱਧੂ ਮੂਸੇਵਾਲੇ ਦੀਆਂ ਸਟੋਰੀਆਂ ਵੀ ਦੇਖਦੇ ਰਹੇ ਹੋਣੇ ਆ ਜਾਂ ਸਨੈਪਚੈਟ ਦੇਖਦੇ ਰਹੇ ਹੋਣੇ। ਅਕਸਰ ਹੀ ਇਹ ਟੋਭਾ ਸਿੱਧੂ ਦੀਆਂ ਵੀਡੀਓਜ਼ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਿਆ ਹੋਣਾ। ਤਾਂ ਉੱਥੇ ਹੀ ਬੈਠੇ ਹਾਂ ਤਾਂ ਇੱਕ ਬਜ਼ੁਰਗ, ਉਹ ਵੀ ਤੁਸੀਂ ਕਾਫੀ ਦੇਖੇ ਹੋਣੇ ਵੀਡੀਓਜ਼ ਦੇ ਵਿੱਚ, ਜਿਨ੍ਹਾਂ ਦੇ ਕੋਲ ਸਿੱਧੂ ਮੂਸੇਵਾਲਾ ਆ ਕੇ ਬੈਠਾ ਹੁੰਦਾ ਸੀ, ਗੱਲਬਾਤ ਕਰਦਾ ਹੁੰਦਾ ਸੀ। ਤਾਂ ਉਹਨਾਂ ਅ, ਬਾਬਾ ਜੀ ਦੇ ਕੋਲ ਆਪਾਂ ਬੈਠੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ, ਸਿਹਤ ਕਿੱਦਾਂ?
ਸਤਿ ਸ੍ਰੀ ਅਕਾਲ ਜੀ। ਲੋਟ ਹੈ, ਹਾਂ ਲੋਟ, ਹਾਂ।
ਲੋਟਿਆ ਕੰਮ ਠੀਕ ਹੈ ਬਿਲਕੁਲ। ਤਾਂ ਇਹਨਾਂ ਬਾਬਾ ਜੀ ਕੋਲ ਆ ਕੇ ਬਹਿੰਦਾ ਹੁੰਦਾ ਸੀਗਾ ਸਿੱਧੂ ਮੂਸੇਵਾਲਾ। ਤਾਂ ਇਹ ਦਾਦਾ ਜੀ ਲੱਗਦੇ ਨੇ ਸਿੱਧੂ ਮੂਸੇਵਾਲਾ ਦੇ, ਗੱਲਬਾਤ ਕਰਦੇ ਇਹਨਾਂ ਨਾਲ। ਅੱਛਾ ਬਾਬਾ ਜੀ, ਅ, ਜਦੋਂ ਸਿੱਧੂ ਬਾਹਰੋਂ ਆਇਆ ਕੈਨੇਡਾ ਤੋਂ, ਤਾਂ ਉਸ ਤੋਂ ਬਾਅਦ ਜਦੋਂ ਪਿੰਡ ਦੇ ਵਿੱਚ ਆਇਆ ਤਾਂ ਵੱਡਾ ਸਟਾਰ ਬਣ ਗਿਆ ਸੀ, ਤਾਂ ਫਿਰ ਤੁਹਾਡੇ ਕੋਲ ਆ ਕੇ ਬੈਠਾ ਰਹਿੰਦਾ ਸੀ?
ਆ ਇੱਥੇ ਹੀ, ਇੱਥੇ ਹੀ, ਇੱਥੇ ਹੀ, ਇੱਥੇ ਹੀ ਬਹਿ ਜਾਂਦਾ।
ਹੂੰ ਹੂੰ। ਤੇ ਕਿਹੜੀਆਂ ਗੱਲਾਂ ਬਾਤਾਂ ਕਰਦਾ ਹੁੰਦਾ ਸੀ, ਕੋਈ ਯਾਦ?
ਆ ਜਵਾਕਾਂ ਵਾਲੀਆਂ ਛੋਟੀਆਂ ਛੋਟੀਆਂ ਬੱਚਿਆਂ ਵਾਲੀਆਂ ਚੌੜ ਚਿੱਤੀਆਂ ਗੱਲਾਂ ਕਰਦਾ ਸੀ।
ਕਿਹੜੀਆਂ ਕਿਹੜੀਆਂ ਦੱਸ। ਹਾਂ ਹਾਂ
ਮੈਂ ਤਾਂ ਫਿਰ ਭੁੱਲ ਭੱਲ ਜਾਣਾ।
ਹਾਂ।
ਤੇ
ਤੇ ਛੋਟਾ ਹੁੰਦਾ ਵੀ ਤੁਹਾਡੇ ਕੋਲ ਹੀ ਖੇਡਦਾ ਹੁੰਦਾ ਸੀ?
ਆ ਘਰੇ ਇੱਥੇ ਹੀ, ਹਾਂ ਇੱਥੇ ਹੀ ਖੇਡਦਾ ਰਹਿੰਦਾ।
ਹੂੰ। ਤੇ ਤੁਹਾਡਾ ਸਿੱਧੂ ਤੁਹਾਡਾ ਪ- ਪੋਤਾ ਲੱਗਦਾ ਸੀ?
ਹਾਂ ਪੋਤਾ।
ਹੂੰ। ਤੇ ਹੁਣ ਜਦੋਂ ਛੋਟਾ ਪੋਤਾ ਦੁਨੀਆ ਤੇ ਆਇਆ ਤੇ ਹੁਣ ਕਿੰਨੀ ਕੁ ਖੁਸ਼ੀ ਹੋਈ ਆ?
ਹੁਣ ਤਾਂ ਬਾਹਲੀ ਹੋਈ।
ਹਾਂ। ਤੁਹਾਡਾ ਮੰਜਾ ਇੱਥੇ ਲੱਗਦਾ ਪੱਕਾ ਹੀ ਹੈ।
ਹਾਂ ਹਾਂ ਹਾਂ, ਮੰਜਾ ਪੱਕਾ ਭਾਈ।
ਹਾਂ।
ਹਾਂ,
ਅੱਛਾ, ਕੋਈ ਅ, ਬਾਬਾ ਜੀ ਕੋਈ ਕੋਈ ਯਾਦ ਹੈ ਕੁਛ ਥੋੜੀਆਂ ਬਹੁਤੀਆਂ ਗੱਲਾਂ ਬਾਤਾਂ ਥੋੜੀਆਂ? ਹਾਂ
ਇੰਨਾ ਕਾਹਨੂੰ ਦਿਮਾਗ ਨਹੀਂ ਕੰਮ ਕਰਦਾ, ਬਸ ਬੈਠਿਆਂ ਦਿਨ ਲੰਘ ਜਾਂਦਾ।
ਹਾਂ। ਕਿੰਨਾ ਕੁ ਸਮਾਂ ਆ ਕੇ ਬੈਠਾ ਰਹਿੰਦਾ ਸੀ ਸਿੱਧੂ?
ਉਹ ਤਾਂ ਸਾਰਾ ਦਿਨ ਹੀ ਬੈਠਾ ਰਹਿੰਦਾ ਸੀ।
ਹੂੰ। ਉਹਨੂੰ ਉਹ ਕੁਛ ਕ- ਪਿੰਡ ਦੇ ਵੀ ਇਹ ਦੱਸਦੇ, ਕਹਿੰਦੇ ਵੀ ਉਹਨੂੰ ਹੈ ਹੀ ਨਹੀਂ ਸੀਗਾ ਵੀ ਮੈਂ ਸਟਾਰ ਆ।
ਨਹੀਂ ਨਹੀਂ, ਇੰਨਾ ਨਹੀਂ ਸੀ, ਬਸ ਉਹ ਤਾਂ ਇੱਥੇ ਸਾਡੇ 'ਚ ਹੀ ਮਿਲ ਕੇ ਰਾਜੀ ਸੀ, ਸਾਡੇ 'ਚ ਹੀ ਬਹਿ ਕੇ ਰਾਜੀ ਸੀ।
ਹੂੰ ਹੂੰ।
ਜਿਹੇ ਜਿਹਾ ਅਸੀਂ ਗੱਲਾਂ ਕਰੀਆਂ ਨੇ ਉਹੀਆਂ ਹੀ ਉਹ ਕਰੀ ਜਾਂਦਾ।
ਹੂੰ, ਮਹਿਫਲ ਲੱਗੀ ਰਹਿੰਦੀ ਸੀ ਨਾ ਇੱਥੇ।
ਹਾਂ, ਇੱਥੇ ਬੰਦੇ ਵੀਹ ਤੀਹ ਬੈਠੇ ਰਹਿੰਦੇ।
ਹੂੰ
ਹੁਣ ਤਾਂ ਸੁੰਨਾ ਹੋ ਗਿਆ ਡੇਰਾ।
ਹੂੰ ਤੇ ਹੁਣ ਦੁਬਾਰਾ ਮਹਿਫਲ ਲੱਗੂਗੀ ਮੈਨੂੰ ਲੱਗਦਾ ਫਿਰ।
ਚਲੋ ਹਾਂ, ਜੇ ਉਹ ਜਵਾਕ ਹੁਸ਼ਿਆਰ ਹੋਊ ਫਿਰ
ਹੂੰ
ਖੇਡ ਬਣੂ ਕੋਈ।
ਹੂੰ
ਹਾਲੇ ਤਾਂ ਬੱਚਾ ਹੈ ਪੰਜ ਚਾਰ ਦਿਨਾਂ ਦਾ।
ਹੂੰ ਤੇ ਤੁਸੀਂ ਜਿੱਦਾਂ ਗੱਲ ਕੀਤੀ ਕਿ ਹੁਣ ਸੁੰਨਾ ਹੋ ਗਿਆ ਨਾ ਡੇਰਾ ਇੱਥੋਂ, ਤੇ ਸਿੱਧੂ ਦੇ ਨਾਲ ਕਿੰਨੀ ਕੁ ਰੌਣਕ ਸੀ ਪਿੰਡ ਦੇ ਵਿੱਚ ਤੇ ਤੁਹਾਡੇ ਕੋਲ ਇੱਥੇ?
ਰੌਣਕ ਦਾ ਤਾਂ ਕੀ ਲੇਖਾ ਹੈ, ਦੁਨੀਆ ਆ ਮੁੜੀ ਜਾਂਦੀ ਤੀ,
ਹੂੰ ਹੂੰ
ਬਹੁਤ ਜ਼ਿਆਦਾ ਰੌਣਕ ਤੀ ਉਹ।
ਮਨ ਉਦਾਸ ਹੋ ਗਿਆ ਲੱਗਦਾ ਤੁਹਾਡਾ।
ਆਹ
ਹੂੰ
ਉਹਦੀ ਗੱਲ ਨਹੀਂ ਮੈਥੋਂ ਹੁੰਦੀ,
ਕਿਉਂ, ਕੀ ਗੱਲ ਹੋਈ?
ਊਈਂ ਘਬਰਾ ਜਾਂਦਾ ਸਰੀਰ।
ਰੋਣਾ ਆ ਰਿਹਾ ਨਾ ਤੁਹਾਨੂੰ?
ਆਹ
ਕਿੰਨੀ ਕੁ ਯਾਦ ਆਉਂਦੀ ਸਿੱਧੂ ਦੀ?
ਬਥੇਰੀ ਆਉਂਦੀ,
ਹੂੰ
ਬਹੁਤ ਜ਼ਿਆਦਾ ਆਉਂਦੀ ਹੈ।
ਕੋਈ ਬਿਲਕੁਲ ਨਹੀਂ ਗੱਲ ਹੋ ਰਹੀ।
ਨਾ ਜੀ, ਹੋਰ ਦੇ ਨੀ ਡੱਕਾ।
ਇੱਥੇ ਇੱਥੇ ਜਦੋਂ ਤੁਸੀਂ ਇਸ ਮੰਜੀ ਤੇ ਬਹਿੰਦੇ ਆ ਤਾਂ ਸਿੱਧੂ ਨੂੰ ਯਾਦ ਕਰਦੇ ਰਹਿੰਦੇ ਆ।
ਹਾਂ,
ਹੁਣ ਤਾਂ ਅ, ਪਿੰਡ ਦੇ ਵਿੱਚ ਕਹਿੰਦੇ ਵੀ ਸਾਰਿਆਂ ਨੇ ਪਟਾਕੇ ਚਲਾਏ, ਹੋਲੀ ਖੇਡੀ ਆ। ਤੇ ਅੱਛਾ, ਜਿਹੜਾ ਨਵਾਂ ਹੁਣ ਜਵਾਕ ਆਇਆ ਘਰ ਤੇ ਉਹਦੀ ਫੋਟੋ ਦੇਖੀ?
ਨਾ ਦੇਖੀ ਨਹੀਂ, ਉਹ ਕੋਈ ਲੈ ਕੇ ਨਹੀਂ ਆਇਆ, ਮੈਂ ਇੱਥੋਂ ਜਾਈਦਾ ਨਹੀਂ।
ਕਿਉਂ? ਹੂੰ
ਜਵਾਕ ਲਿਆਉਣਗੇ ਜਿੱਦੇ ਜਾਣਗੇ ਕਿਤੇ, ਹਾਂ ਦੇਖ ਲੈਣੇ ਜੇ ਹੈਗੀ।
ਆਪਾਂ ਦਿਖਾ ਦਈਏ ਆਪਾਂ। ਚਲੋ ਮੈਂ ਤੁਹਾਨੂੰ ਹੁਣ ਇਸ ਵੀਡੀਓ ਤੋਂ ਬਾਅਦ ਫੋਟੋ ਦਿਖਾਉਣਾ ਛੋਟੇ ਸਿੱਧੂ ਦੀ, ਠੀਕ ਹੈ? ਅੱਛਾ, ਦਿਖਾਈ ਕਾਹਤੋਂ ਨਹੀਂ ਕਿਸੇ ਨੇ?
ਉਹ ਬਸ ਮੈਂ ਕਿਸੇ ਨੂੰ ਕਹਿੰਦਾ ਨਹੀਂ, ਜਵਾਕ ਜਵਾਕ ਘੱਟ ਕੇ ਜਾਂਦੇ ਆ, ਵੱਡੀਆਂ ਬੁੜੀਆਂ ਜਾਂਦੀਆਂ, ਉਹ ਭੁੱਲ ਭੁੱਲ ਜਾਂਦੀਆਂ।
ਕਿਉਂ? ਹੂੰ ਹੂੰ ਤੇ ਤੁਸੀਂ ਕਿਸੇ ਨੂੰ ਕਿਹਾ ਨਹੀਂ?
ਨਾ ਮੈਂ ਨਹੀਂ ਗਿਆ, ਜਦੋਂ ਆਖੇ ਨਹੀਂ ਕੋਈ ਲੱਗਦਾ, ਫਾਇਦਾ ਕੀ।
ਕਾਹਤੋਂ? ਜੇ ਸਿੱਧੂ ਹੁੰਦਾ ਉਹਨੇ ਆਖੇ ਲੱਗਣਾ ਸੀ।
ਹਾਂ, ਉਹ ਤਾਂ
ਹੂੰ ਅੱਛਾ ਬਾਬਾ ਜੀ, ਜਦੋਂ ਮੈਂ ਸਿੱਧੂ ਦਾ ਨਾਮ ਲੈਂਦਾ ਤੁਸੀਂ ਇੱਕਦਮ ਚੁੱਪ ਹੋ ਜਾਂਦੇ ਆ।
ਮਨ ਨਹੀਂ ਗੱਲ ਕਰਦਾ।
ਬਜ਼ੁਰਗ ਦੀਆਂ ਅੱਖਾਂ ਦੇਖ ਸਕਦੇ ਹੋ ਕਿ ਅੱਖਾਂ ਦੇ ਵਿੱਚ ਹੰਝੂ ਕਿਸ ਤਰ੍ਹਾਂ ਉਹਨਾਂ ਨੇ ਪਤਾ ਨਹੀਂ ਆਪਣਾ ਆਪ ਰੋਕਿਆ, ਸ਼ਾਇਦ ਕੈਮਰਾ ਚੱਲਦਾ ਪਿਆ ਹੈ ਤਾਂ ਰੋਕਿਆ ਆਪਣੇ ਆਪ ਨੂੰ। ਅੰਦਰੋਂ ਚੀਸਾਂ ਉੱਠ ਰਹੀਆਂ ਨੇ ਇਹਨਾਂ ਦੇ ਇਹਨਾਂ ਦੇ ਜੇ ਤੁਹਾਨੂੰ ਆਵਾਜ਼ ਆ ਰਹੀ ਹੋਵੇ ਤਾਂ ਚੀਸ ਉੱਠ ਰਹੀ ਹੈ ਇਹਨਾਂ ਦੇ ਅ, ਮੂੰਹ ਦੇ ਵਿੱਚੋਂ ਵੀ, ਅੰਦਰੋਂ ਦਿਲੋਂ ਵੀ ਇਹਨਾਂ ਦੇ ਚੀਸ ਉੱਠ ਰਹੀ ਹੈ ਇਸ ਵੇਲੇ ਕਿ ਸ਼ਾਇਦ ਹੋ ਸਕਦਾ ਵੀ ਕੈਮਰਾ ਬੰਦ ਹੋਵੇ ਤੇ ਇਹ ਭੁੱਬਾਂ ਮਾਰ ਕੇ ਰੋਵਣ। ਇੰਨਾ ਇਸ ਵਕਤ ਇਹਨਾਂ ਦਾ ਹਾਲ ਹੋਇਆ ਹੈ, ਭੁੱਬਾਂ ਮਾਰ ਕੇ ਰੋਣ ਨੂੰ ਦਿਲ ਕਰਦਾ।
ਹਾਂ ਹਾਂ,
ਹੁਣ ਜਦੋਂ ਬਲਕੌਰ ਸਿੰਘ ਆਪਣੇ ਬੱਚੇ ਨੂੰ ਲੈ ਕੇ ਆਉਣਗੇ ਹਵੇਲੀ ਦੇ ਵਿੱਚ, ਜਾਓਗੇ ਦੇਖਣ?
ਹਾਂ।
ਤੇ ਉਦੋਂ ਜਦੋਂ ਪਟਾਕੇ ਚੱਲੇ, ਹੋਲੀ ਇੱਥੇ ਖੇਡੀ ਗਈ, ਤੁਸੀਂ ਗਏ ਸੀ ਉੱਥੇ?
ਨਾ, ਮੈਂ ਨਹੀਂ ਗਿਆ।
ਕਿਉਂ?
ਊਂ ਹੀ ਨਹੀਂ ਗਿਆ ਬਸ।
ਮਤਲਬ ਤੁਹਾਡਾ ਸਭ ਤੋਂ ਜ਼ਿਆਦਾ ਲਗਾਅ ਮੈਨੂੰ ਲੱਗਦਾ ਕਿ ਸਿੱਧੂ ਨਾਲ ਸੀ।
ਸਿੱਧੂ।
ਇੱਕ ਗੱਲ ਇੱਥੇ ਹੋਰ ਹੈ ਕਿ ਅ, ਬਾਪੂ ਜੀ ਮੰਨਦੇ ਨਹੀਂ ਪਏ ਸੀ ਗੱਲ ਕਰਨ ਨੂੰ। ਮੈਂ ਕਿਹਾ ਬਾਪੂ ਜੀ ਭਾਵੇਂ ਥੋੜ੍ਹੀ ਗੱਲ ਕਰ ਲਿਓ, ਪਰ ਗੱਲ ਸਾਡੇ ਨਾਲ ਜ਼ਰੂਰ ਕਰਿਓ, ਕਿਉਂਕਿ ਸਭ ਤੋਂ ਜ਼ਿਆਦਾ ਸਮਾਂ ਅ, ਜੇ ਦੇਖਿਆ ਜਾਵੇ ਤਾਂ ਸਿੱਧੂ ਮੂਸੇਵਾਲਾ ਨੇ ਇਹਨਾਂ ਦੇ ਨਾਲ ਹੀ ਇੱਥੇ ਬਿਤਾਇਆ ਹੈ, ਕਿਉਂਕਿ ਪਿੰਡ ਵਾਲਿਆਂ ਦਾ ਵੀ ਇਹੀ ਕਹਿਣਾ ਹੈ ਕਿ ਇਹਨਾਂ ਦਾ ਵੀ ਇਹੀ ਕਹਿਣਾ ਕਿ ਸਭ ਤੋਂ ਜ਼ਿਆਦਾ ਸਮਾਂ ਮੇਰੇ ਕੋਲ ਹੀ ਆ ਕੇ ਇੱਥੇ ਮੰਜੇ ਤੇ ਬੈਠੇ, ਅ, ਮੰਜੇ ਦੇ ਨਾਲ ਇੱਥੇ ਅ, ਮੰਜੇ ਦੇ ਉੱਪਰ ਬੈਠ ਜਾਂਦਾ ਸੀ। ਤੇ ਵਾਲੀਬਾਲ ਕਿੱਥੇ ਖੇਡਦਾ ਹੁੰਦਾ ਸੀ?
ਉੱਧਰ ਮੱਲੇ ਵਾਲੀ ਟਾਪ ਤੇ, ਪਰਲੇ ਪਾਸੇ ਪਿੰਡ ਦੇ।
ਹੂੰ ਹੂੰ ਉਹ ਵੀ ਗਰਾਊਂਡ ਉਹਨੇ ਬਣਾਈ ਸੀ?
ਹਾਂ, ਉਸੇ ਨੇ।
ਕਹਿੰਦੇ ਬੜੀ ਇੱਥੇ ਪਿੰਡ ਦੇ ਵਿੱਚ ਸੁਧਾਰ ਕੀਤਾ ਸੀ, ਗਰਾਊਂਡ ਬਣਾ ਕੇ ਦਿੱਤੀ ਸੀ, ਨੈਟ ਲਾਇਆ ਸੀਗਾ।
ਕਰਦਾ ਸੀ, ਚੰਗੇ ਚੰਗੇ ਕੰਮ ਕਰਦਾ ਸੀ।
ਹੂੰ
ਹਾਂ ਬਸ।
ਚੀਜ਼ਾਂ ਚੂਜ਼ਾਂ ਲਿਆ ਕੇ ਦਿੰਦਾ ਸੀ ਤੁਹਾਨੂੰ ਸਿੱਧੂ?
ਹਾਂ ਹਾਂ, ਬੜੀਆਂ।
ਕੀ ਕੀ ਲਿਆ ਕੇ ਦਿੰਦਾ ਹੁੰਦਾ ਸੀ?
ਕਦੇ ਕੁਛ ਲਿਆ, ਕਦੇ ਕੁਛ ਲਿਆ।
ਹੂੰ ਖਾਣ ਪੀਣ ਦਾ ਪੂਰਾ ਧਿਆਨ ਰੱਖਦਾ?
ਆ ਖਾਣ ਖਾਣ ਨੂੰ
ਹੂੰ
ਬਸ ਫਿਰ ਇੱਥੇ ਬੈਠੇ ਖਾ ਖੂ ਲੈਂਦੇ।
ਹੂੰ ਜੀ। ਤੇ ਇਹਨਾਂ ਦਾ ਅ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਇਹਨਾਂ ਦੇ ਜਿਹੜੇ ਬ੍ਰਦਰ ਸੀਗੇ ਉਹਨਾਂ ਦਾ ਅ, ਪੋਤਾ ਸੀ ਸਿੱਧੂ ਮੂਸੇਵਾਲਾ, ਤੇ ਇਹ ਦਾਦਾ ਅ, ਚਾਚਾ ਦਾਦਾ ਲੱਗੇ ਨੇ ਸਿੱਧੂ ਮੂਸੇਵਾਲਾ ਦੇ। ਤਾਂ ਲਗਾਵ ਬਹੁਤ ਜ਼ਿਆਦਾ ਸੀ ਇਹਨਾਂ ਦਾ ਸਿੱਧੂ ਨਾਲ ਤੇ ਸਿੱਧੂ ਦਾ ਇਹਨਾਂ ਦੇ ਨਾਲ। ਤੇ ਹਾਲਾਂਕਿ ਜ਼ਿਆਦਾ ਗੱਲਬਾਤ ਨਹੀਂ ਕੀਤੀ ਕਿ ਪਿੰਡ ਦੇ ਇਸ ਵਕਤ ਅਸੀਂ ਗੱਭੇ ਬੈਠੇ ਹਾਂ ਤੇ ਪੁਰਾਣਾ ਘਰ ਬਿਲਕੁਲ ਉੱਥੇ ਸਾਹਮਣੇ ਹੈ, ਤੇ ਉਹ ਉੱਥੇ ਵੀ ਅਸੀਂ ਤੁਹਾਨੂੰ ਪਹਿਲਾਂ ਚੀਜ਼ਾਂ ਦਿਖਾ ਚੁੱਕੇ ਹਾਂ ਪਹਿਲਾਂ ਵੀ। ਅ, ਉੱਥੇ ਕੀ ਇਸ ਵੇਲੇ ਸੁੰਨ ਪਈ ਹੋਈ ਹੈ, ਹਾਲਾਂਕਿ ਹਵੇਲੀ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਤੇ ਪੁਰਾਣੇ ਘਰ ਦੇ ਵਿੱਚ ਕੋਈ ਨਹੀਂ ਆਉਂਦਾ ਬਾਪੂ ਜੀ?
ਆਉਂਦੇ ਆ ਪੰਜ ਚਾਰ ਦਿਨਾਂ ਤੋਂ, ਖੋਲ ਖੋਲ ਲੈਂਦੇ, ਸੰਭਰ ਜਾਂਦੇ ਆ।
ਹੂੰ
ਉਹ ਰਹਿਣਾ ਤਾਂ ਕੀ ਨੇ ਇੱਥੇ।
ਹੂੰ
ਓਹੋ,
ਮਤਲਬ ਖੋਲ ਕੇ ਸਫਾਈ ਸਫੂਈ ਕਰਕੇ ਚੱਲ ਜਾਂਦੇ।
ਉਹ ਸਫਾਈ ਸਫੂਈ ਕਰ ਜਾਂਦੇ ਆ, ਰਹਿੰਦਾ ਕੋਈ ਨਹੀਂ।
ਹੂੰ ਹੂੰ ਇਸ- ਇਸ ਪਿੰਡੋਂ ਕਿੰਨੇ ਕੁ ਜਵਾਕ ਜਿਹੜੇ ਬਾਹਰ ਕੈਨੇਡਾ ਕਨੂਡਾ ਚਲ ਗਏ?
ਕੋਈ ਮੈਨੂੰ ਤਾਂ ਇਹਨਾਂ ਦਾ ਵੀ ਸਾਰੇ ਪਿੰਡ ਵਗ ਗਏ।
ਸਾਰਾ ਪਿੰਡ ਹੀ?
ਹਾਂ, ਆਹ ਰਹਿ ਗਏ ਪੁਰਾਣੇ ਜਵਾਕ।
ਹੂੰ ਤੇ ਸਿੱਧੂ ਦੇ ਜਿਹੜੇ ਹੋਰ ਯਾਰ ਦੋਸਤ ਉਹ ਵੀ ਚੱਲ ਗਏ ਜਾਂ ਉਹ ਕਿੱਥੇ?
ਕੋਈ ਵਗ ਵੁਗ ਗਏ, ਕੋਈ ਨੌਕਰੀਆਂ 'ਚ ਲੱਗ ਗਏ।
ਸ਼ੁਕਰੀਆ ਜੀ ਅ, ਬਾਪੂ ਜੀ ਗੱਲਬਾਤ ਕਰਨ ਲਈ। ਤਾਂ ਇਹ ਸਨ ਸਿੱਧੂ ਮੂਸੇਵਾਲਾ ਦੇ ਦਾਦਾ ਜੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ। ਹਾਲਾਂਕਿ ਇਹਨਾਂ ਤੋਂ ਜ਼ਿਆਦਾ ਗੱਲਬਾਤ ਨਹੀਂ ਹੋਈ, ਇਮੋਸ਼ਨਲ ਹੋ ਗਏ, ਰੋਣਾ ਨਿਕਲ ਆਇਆ ਇਹਨਾਂ ਦਾ, ਕਿਉਂਕਿ ਕਹਿੰਦੇ ਵੀ ਮੇਰੇ ਤੋਂ ਗੱਲ ਹੀ ਨਹੀਂ ਹੁੰਦੀ ਸਿੱਧੂ ਮੂਸੇਵਾਲੇ ਦੀ, ਮੈਂ ਕਿੱਦਾਂ ਗੱਲ ਕਰਾਂ। ਤਾਂ ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਦੇਖਦੇ ਰਹੋ Dainik Savera ਟੀਵੀ। ਸਤਿ ਸ਼੍ਰੀ ਅਕਾਲ।